ਸਾਡੇ ਘਰ ਵਿੱਚ ਵੀਰੇ ਚੋਰੀ ਕੀਤੀ ਗਈ ਆ ਜਿਹੜੀ ਕਿ 1:30 ਵਜੇ ਦੇ ਵਿੱਚ ਹੋਈ ਆ ਇਹ ਚੋਰ ਸਾਡਾ ਸਭ ਕੁਝ ਲੁੱਟ ਕੇ ਲੈ ਗਏ ਸਾਡੀਆਂ ਅਲਮਾਰੀਆਂ ਪਾੜੀਆਂ ਸਾਡੀਆਂ ਸਾਰੀਆਂ ਟੁੰਬਾ ਵਾਲਾ ਬੈਗ ਹੀ ਲੈ ਗਏ ਪੈਸੇ ਵੀ ਲੈ ਗਏ ਸਾਡੇ ਇਹ ਇਹਦੇ ਵਿੱਚ ਵੀਰੇ ਇੱਕ ਤਾਂ ਸੀਗਾ ਆਪਣੇ 1.5 ਤੋਲੇ ਦਾ ਕੜਾ ਤੇ 2 ਤੋਲੇ ਦੀਆਂ ਚੂੜੀਆਂ ਸੀ ਦੋ ਕਿੱਟੀ ਸੜ ਸੀਗੇ ਤੇ 6 ਮੁੰਦੀਆਂ ਸੀਗੀਆਂ ਤੇ ਬਾਕੀ ਮੇਰੇ ਬੱਚਿਆਂ ਦਾ ਸਮਾਨ ਵੀ ਸੀਗਾ ਵੀਰੇ ਵਿੱਚ ਕੈਸ਼ ਵੀ ਕਰਾ ਸੀ ਨਾ ਨਹੀਂ ਵੀ ਕੋਪੈਕੈਸ਼ ਵਗੈਰਾ ਤਾਂ ਵੀਰੇ ਕੋਈ ਨਹੀਂ ਸੀ 4000 ਰੁਪਏ ਇਸ ਅਲਮਾਰੀ ਦੇ ਵਿੱਚ ਸੀਗਾ ਜਿਹੜਾ ਇਹਨਾਂ ਨੇ ਕੱਢਿਆ ਮਾਤਾ ਦਾ ਤੇ ਸਾਰਾ ਬੈਗ ਫੋਲ ਕੇ ਲੈ ਗਏ ਜੀ ਅਸੀਂ ਘਰੋਂ ਕਦੋਂ ਨਿਕਲੇ ਅਸੀਂ ਤਾਂ ਵੀਰੇ ਕੱਲ 12 ਵਜੇ ਦੁਪਹਿਰੇ 12 ਵਜੇ ਮੈਂ ਆਪਣੇ ਸਹੁਰੇ ਘਰ ਪਹੁੰਚ ਗਈ ਸੀਗੀ ਤੇ ਮੇਰੇ ਮਾਤਾ ਜੀ ਰਾਤ ਨੂੰ ਇਕੱਲੇ ਸੀਗੇ ਇਹ ਸਾਡੇ ਗਵਾਂਢੀ ਆਏ ਤਾਂ ਇਹ ਵੀਰਾ ਕਹਿੰਦਾ ਵੀ ਕੋਈ ਗੱਲ ਨਹੀਂ ਚਾਚੀ ਤੁਸੀਂ ਇੱਧਰ ਪੈ ਜਾਓ ਵੀ ਤੁਸੀਂ ਇਕੱਲੇ ਹੋ ਤਾਂ ਇਹਨਾਂ ਨੇ ਰਾਤ ਨੂੰ ਇਹ ਕੰਮ ਕੀਤਾ ਵੀਰੇ ਕਿੰਨੇ ਰਾਤ ਡੇਢ ਤੋਂ ਮੈਂ ਜਿੱਦੀ ਹਾਂ ਜੀ ਵੀਰੇ ਇਹ 1:05 ਤੇ ਆਏ ਨੇ ਇਹਨਾਂ ਨੇ ਤਿੰਨ ਗੇੜੇ ਵੀ ਮਾਰੇ ਨੇ ਤਾਂ ਤੈਨਾਂ ਗੇੜੇ ਮਾਰਨ ਤੋਂ ਬਾਅਦ ਵਿੱਚ ਚੋਰੀ ਹੋਈ ਹੈ ਕਿੰਨੇ ਵਜੇ ਤੁਸੀਂ ਵਾਪਸ ਆਏ ਹੋ ਘਰੇ ਵੀਰੇ ਮੈਂ ਘਰ ਨਹੀਂ ਸੀਗੀ ਮੈਂ ਤਾਂ ਸਵੇਰੇ ਪਹੁੰਚੀ ਆਦੀ 6:30 ਵਜੇ ਮਾਤਾ ਆਏ ਸੀਗੇ 5:30 ਵਜੇ ਗੇੜਾ ਮਾਰਨ ਵੀ ਚਲੋ ਗੁਰਦੁਆਰਾ ਸਾਹਿਬ ਲੱਗ ਗਿਆ ਤਾਂ ਦੇਖਿਆ ਮਾਤਾ ਨੇ ਸਾਰੇ ਦਰਵਾਜ਼ੇ ਖੁੱਲੇ ਸੀ ਮੇਨ ਗੇਟ ਵੀ ਖੁੱਲਾ ਸੀ ਹਾਂਜੀ ਹਾਂਜੀ ਵੀਰੇ ਮੈਂ ਰਖੜੀ ਬੰਨਣ ਗਈ ਸੀ ਇੱਕ ਬੇਟਾ ਮੇਰੇ ਕੋਲ ਹੈ ਇੱਕ ਮੇਰਾ ਉੱਥੇ ਮੇਰੇ ਸਹੁਰੇ ਘਰ ਆ ਜੀ 12 ਸੀਗੇ ਇਹ ਹਾਂਜੀ ਕੱਲ ਰਾਤ ਦੀ ਘਟਨਾ ਹੈ ਹਾਂਜੀ ਕੱਲ ਰਾਤ ਦੀ ਘਟਨਾ ਜੀ ਕਿਰਾਨਾ ਦਾਨ ਕੁਲੀ ਮੰਨ ਕਰਦੇ ਨੇ ਵੀਰੇ ਇਹਨਾਂ ਉੱਤੇ ਕਾਨੂੰਨੀ ਕਾਰਵਾਈ ਕਰੀ ਜਾਵੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਕਿਸੇ ਹੋਰ ਧੀ ਭੈਣ ਦੇ ਘਰ ਚੋਰੀ ਨਾ ਹੋਵੇ ਪੁਲਿਸ ਨੂੰ ਤੁਸੀਂ ਖਲਾਅ ਦੇਤੀ ਹਾਂਜੀ ਹਾਂਜੀ ਆਏ ਸੀ ਉਹ ਸਾਰੇ ਆਏ ਸੀਗੇ ਜੀ ਪੁਲਿਸ ਦੀ ਸਾਰੀ ਟੀਮ ਆਈ ਸੀਗੀ ਬਹੁਤ ਵਧੀਆ ਨਾਲ ਸਾਡੇ ਨਾਲ ਬਿਹੇਵ ਕਰਿਆ ਵਿਚਾਰੇ ਤਸੱਲੀ ਦੇ ਕੇ ਗਏ ਨਹੀਂ ਤਾਂ ਉਹ ਕਹਿੰਦੇ ਸੀ ਫਿੰਗਰਪ੍ਰਿੰਟ ਵਾਲੇ ਬੰਦੇ ਆਉਣਗੇ ਵੀ ਤੁਸੀਂ ਕੋਈ ਸਮਾਨ ਨਹੀਂ ਚੱਕਣਾ ਢੜਣਾ ਬਸ ਅਈ ਮੈਂ ਤਾਂ ਉੱਧਰ ਪੈ ਗਈ ਸੀ ਕਿ ਜਿਮਾ ਕੇ ਸਵੇਰੇ ਦੇਖਿਆ ਤੇ ਗੇਟ ਕਨ ਸਾਰੇ ਦਰਵਾਜ਼ੇ ਖੁੰਨੇ ਸੀਗੇ ਮੈਂ ਤਾਂ ਰੋਂਦੀ ਕਰੂੰਗੀ ਕਿੱਛੇ ਹੀ ਮੁੜ ਗਈ ਜਮਾਂ ਦੇਖਿਆ ਸਾਰਾ ਕੁਝ ਲੁੱਟ ਗਏ ਮੈਂ ਤਾਂ ਦੇਖਿਆ ਮੈਂ ਕਿ ਪਹਿਲਾਂ ਲਵਾਰੀ ਪੋਂਦੀ ਮੈਂ ਮੈਂ ਕਿ ਮੇਰਾ ਗੀ ਚੱਕ ਲੈਦੇ ਦੇਖਿਆ ਉੱਧਰ ਫੈਲ ਨਹੀਂ ਦੱਤੇ ਮੇਰੇ ਭਾਈ ਗਿਆ ਲੈ ਗਿਆ ਜਾ ਕੇ ਡਾੜਾ ਬੈਠੇ ਢੂੰਬਾਣਾ ਮੇਰਾ ਬਾਕੀ ਪਰਿਵਾਰ ਦੇ ਮੈਂਬਰ ਕਿੱਥੇ ਸੀ ਮਤ ਇਹ ਆਪਣੇ ਪੇਗਾਇਆਂ ਗਏ ਹੋਏ ਸੀਗੇ ਤੇ ਉਹਨੂੰ ਦਾਖੜੇ ਬਣਨ ਗਏ ਮੈਂ ਘਰ ਚੱਲੀ ਹੋਤੀ ਕਿ ਕੱਲ ਕਿੰਨੇ ਵਜੇ ਗਏ ਸੀਗੇ ਕੱਲ ਇਹ ਗਿਆ 11:00 ਕਲ ਏ ਮਾਦਜੀ ਕੀ ਕੀ ਇਹਦੇ ਵਿੱਚ ਚੋਰੀ ਕੀ ਕੀ ਹੋਇਆ ਜਿਹੜਾ ਸਾਰਾ ਸਮਾਨ ਸੀਗਾ ਇੱਕ ਇੱਕ ਟੀ ਸੈਟ ਸੀਗਾ ਕਿਸੇ ਉਹਨੇ ਦਾ ਕੜਾ ਵੀ ଥିਗਾ ਮੇਰੇ ਚ ਮੁੱਲੀਆਂ ਵਾਲੇ ਕਾਂਟੇ ਵੀ ਤੇ ਇੱਕ ਹਾਰ ਵੀ ଥିਗਾ ਮੇਰਾ ਤੇ ਪੈਰਾਂ ਦੀਆਂ ਵੀ ਤੇ ਬੱਚਿਆਂ ਦੀਆਂ ਵੀ ਸੀਗੀਆਂ ਟੁੰਬਾ ਕਿੰਨੇ ਕੁ ਦਰ ਹੈ ਮੁੰਡੀਆਂ ਸੀਗੀਆਂ ਕੈਸ਼ ਵੀ ਮੇਰਾ ਵੀ ਸੀ ਕੈਸ਼ ਉਹਨਾਂ ਬੜੀ ਜੁੱਲੇ ਕੇ ਗਏ ਆ ਉਹ ਹੈਗੇ ਪੰਜ 6000 ਰੁਪਈਆ ਪਿਆ ਕੈਸ਼ ਉਧਰੋਂ ਕੱਢਿਆ ਉਹਨਾਂ ਨੇ ਉਹ ਦੂਲਵਾਰੀ ਚ ਪੁਲਿਸ ਨੂੰ ਸੁਲਾਹ ਦੇ ਦਿੱਤੀ ਤੁਸੀਂ ਹਾਂਜੀ ਪੁਲਿਸ ਨੂੰ ਸੁਲਾਹ ਦੇ ਦਿੱਤੀ ਅਸੀਂ ਆ ਕੇ ਗਏ ਨੇ ਉਹ ਆ ਕੇ ਗਏ ਆ ਕਿੰਨਾ ਨੁਕਸਾਨ ਹੋਊਗਾ ਤੁਹਾਡੇ ਸਾਹਿਬ ਨੇ ਨਾ ਤੁਹਾਨੂੰ ਹੈਗਾ ਕਿੰਨਾ ਪੰਜ ਦੇ ਲੱਖ ਦਾ ਹੋ ਜਾਊਗਾ ਮੇਰਾ ਨੁਕਸਾਨ ਮੇਰਾ ਇਹ ਮਾਮਲਾ ਹੈ ਹੋਏ ਵੀ ਤੇ ਮਤਲਬ ਤਾਇਆ ਉਹਨੇ ਮੇਰੀ ਆਂਟੀ ਕਿੱਲੀ ਰਹਿੰਦੀ ਜure ਮੇਰਾ ਭਾਈ ਕਿੱਲੇ ਪੈਂਦਾ ਸੀਗਾ ਹੋ ਗਏ ਪੰਜ ਛੇ ਦਿਨ ਮੇਰਾ ਭਾਈ ਗਿਆ ਹੈ ਕਿ ਬੰਦਾ ਕੱਟ ਅੰਦੂਰੀ ਉਹ ਪੈਂਦਾ ਸੀ ਇਹਨਾਂ ਕੋਲੇ ਇਹ ਸਾਡਾ ਪ੍ਰਾਣਾ ਘਰ ਜਮਾਈ ਰੱਖਿਆ ਜੀ ਉਰੇ ਇਹ ਜਾ ਕੇ ਬੰਨ ਚਲੇ ਗਏ ਜੀ ਤੇਰੀ ਮੇਰੀ ਆਂਟੀ ਹੈ ਇਹ ਗਮਾਂਡ ਚ ਪੈ ਗਈ ਨਾਲ ਜੀ ਘਰੇ ਕੋਈ ਕੋਈ ਵੀ ਨਹੀਂ ਸੀਗਾ 10 ਵਜੇ ਮੈਂ ਵੀ ਆਇਆ ਆਂ ਆਂਟੀ ਮੇਰੀ ਬਾਹਰ ਖੜੀ ਸੀਗੀ ਮੈਂ ਪੁੱਛਣ ਲੱਗਿਆ ਸੀ ਉਹਨਾਂ ਨੇ ਵੀ ਚਲ ਵੀ ਕੁਛ ਇਹ ਕੋਈ ਵੀ ਗਾਇ ਹੋਣਾ ਕਿਤੇ ਨਹੀਂ ਯਾ ਸੋਭਾ ਪਤਾ ਲੱਗਿਆ ਜੀ 8 ਵਜੇ ਮੈਨੂੰ ਪਤਾ ਲੱਗਿਆ ਜੀ ਵੀ ਆ ਕੰਮ ਹੋ ਗਿਆ ਜੀ ਹਾਂ ਜੀ ਕੀ ਕੀ ਮਿਸਿੰਗ ਹੈਗਾ ਇਹਦੇ ਵਿੱਚ ਇਹਦੇ ਵਿੱਚ ਹੀ ਨਕਸਾਨ ਹੋਇਆ ਇਹਦੇ 6 ਮੁੰਡੀਆਂ ਨੇ ਜੀ ਇੱਕ ਟਿੱਕੀ ਸੈਟ ਹੈ ਜੀ ਆਂਟੀ ਦਾ ਦੋ ਆਂਟੀ ਝੁੰਮਕੇ ਨੇ ਹਾਰਾਂ ਦਾ ਤੇ ਪੈਰਾਂ ਦੀਆਂ ਨੇ ਜੀ ਤੇ ਸਮਾਨ ਚਾਂਦੀ ਦੇ ਜਵਾਕਾਂ ਦੇ ਲਈ ਆਈ ਸਮਾਨ ਲੱਗਿਆ ਸੀ ਸੀਸੀਟੀਵੀ ਫੁਟੇਜ ਚ ਕਰ ਤੇ ਕਹਿੰਦੇ ਨੇ ਜੀ ਮਤਲਬ ਕੈਮਰੇ ਵਿੱਚ ਤਿੰਨ ਮੁੰਡੇ ਆਏ ਨੇ ਜੀ ਇੱਕ ਮੋਟਰਸਾਈਕਲ ਤੇ ਆਏ ਨੇ ਬਾਕੀ ਹੋ ਕੁਛ ਨਹੀਂ ਪਤਾ ਲੱਗਿਆ ਮੋਟਰਸਾਈਕਲ ਤੇ ਤਿੰਨ ਮੁੰਡੇ ਆਏ ਨੇ ਏ ਆਇਨ ਐਡਬਲਯੂ ਆਇਨ ਹੈ ਜੀ ਆਪਣੇ ਹਾਂਜੀ ਕਿੰਨੇ ਵਜੇ ਘਟਣ ਵਾਲਾ ਆਪ ਜੀ ਇਹ ਮੈਨੂੰ ਲੱਗਦੀ ਇਹ ਘਟਨਾ ਇਹ ਡੇਢ ਕਬੇ ਦੀ ਗੱਲ ਹੈ 2:30 ਵਜੇ ਕਹਿੰਦੇ ਕੰਮ ਹੋ ਗਿਆ ਜੀ ਇਹ ਮੈਂ ਅੱਜ ਤੇ ਚੋਰੀ ਹੋਈ ਸੰਸਪਰਨਾਂ ਮੌਕੇ ਤੇ ਪੁੱਜਿਆ ਸੀ ਸਾਰਾ ਹਾਲਾਤ ਦੇਖ ਲਿਆ ਆਪਾਂ ਜੀ ਤੇ ਤਵਦੀਸ਼ ਜਾਰੀ ਹੈ ਜੀ ਮੁਰਜਮ ਜਲਦੀ ਤੋਂ ਖੜੇ ਜਾਣਗੇ ਬਾਕੀ ਜੋ ਚੋਰੀ ਹੋਇਆ ਸਮਾਨ ਇਹਨਾਂ ਤੋਂ ਆਪਾਂ ਲਿਸਟ ਲੈਣੀ ਆ ਹਲੇ ਜੀ ਫਿਰ ਆਪਾਂ ਯਾਨ ਦਰਜ ਕਰਕੇ ਕਾਰਵਾਈਆਂ ਵਿੱਚ ਗਿਆ ਕਿ ਸੀਸੀਟੀਵੀ ਫੁਟੇਜ ਵਗਾਰਾ ਚ ਕੈਪਚਰ ਹੋਇਆ ਕਿ ਨਹੀਂ ਅਸੀਂ ਕਰ ਰਹੇ ਆ ਜੀ ਜੇ ਕਿਤੇ ਕਿਉਂ ਲੱਗ ਗਿਆ ਤਾਂ ਆਪਾਂ ਜਰੂਰ ਆਪਾਂ ਪੜਾਂਗੇ ਪਤਾ ਤਾਂ ਜੀ ਮੋੜੀ ਡਾਕਰ ਕੋਲ ਲੱਗੇ ਕਿੰਨੇ ਕਿੰਦੀ ਚੋਰੀ ਹੋ ਸਕਦੀ ਹੈ ਚੋਰੀ ਇਹ ਤਾਂ ਹੁਣ ਉਹਨਾਂ ਦੇ ਲਿਸਟ ਆਉਣ ਦੇ ਮੁਤਾਬਕ ਫਿਰ ਆਪਾਂ ਪਤਾ ਕਰਕੇ ਤੁਹਾਨੂੰ ਸਾਰਾ ਕੁਝ ਦੱਸ ਦੇਵਾਂਗੇ ਸਾਨੂੰ ਹਲੇ ਲਿਸਟ ਮਿਲੀ ਨਹੀਂ ਹੈਗੀ ਕਿ ਕਿ ਚੋਰੀ ਹੋਇਆ ਬਣਾ ਰਹੇ ਹੈ ਜੀ ਪਤਾ ਲੱਗਿਆ ਜੀ ਕਿੰਨੇ ਵਜੇ ਦੀ ਘਟਨਾ ਹੈ ਇਹ ਫਰੀਵ ਰਾਤ ਇੱਕ 1:30 ਵਜੇ ਦੀ ਕਹਾਣੀ ਦੱਸ ਰਿਹਾ ਆ ਆਪਾਂ ਦੀ ਪਰਿਵਾਰਕ ਮੈਂਬਰ ਕੀ ਰਖੜੀ ਵਗੈਰਾ ਬੰਨਣ ਉਹ ਹਾਂ ਪਰਿਵਾਰਕ ਮੈਂਬਰ ਰਖੜੀ ਬੰਨਣ ਗਏ ਸੀ ਕਿ ਇੱਕ ਲੇਡੀ ਸੀਗੀ 60 ਸਾਲ ਦੀ ਉਹ ਘਰ ਵਿੱਚ ਇਕੱਲੀ ਹੋਣ ਕਰਕੇ ਉਹ ਕਿ ਗੁਆਂਢੀਆਂ ਵੀ ਸੌ ਗਈ ਇਹ ਘਰ ਵਿੱਚ ਕੋਈ ਨਹੀਂ ਸੀਗਾ ਜਦੋਂ ਉਹਨੇ ਸਵੇਰੇ 6:30 ਪੰਜ ਵਜੇ ਜਾ ਕੇ ਦੇਖਿਆ ਤਾਂ ਤਾਲੇ ਟੁੱਟੇ ਹੋਏ ਸੀਗੇ ਬਾਕੀ ਅਗਲੀ ਤਵਦੀ ਚੱਲ ਰਹੀ ਹੈ ਜੋ ਵੀ ਘਰ ਬੀਰਾਂ ਵਿੱਚ ਜਾਂਦੀ ਹੈ ਉਹ ਸਾਡੇ ਘਰ ਵਿੱਚ ਵੀਰੇ ਚੋਰੀ ਕੀਤੀ ਗਈ ਆ ਜਿਹੜੀ ਕਿ 1.5 ਵਜੇ ਦੇ ਵਿੱਚ ਹੋਈ ਆ ਇਹ ਚੋਰ ਸਾਡਾ ਸਭ ਕੁਝ ਲੁੱਟ ਕੇ ਲੈ ਗਏ ਸਾਡੀਆਂ ਲਮਾਰੀਆਂ ਪਾੜੀਆਂ ਸਾਡੀਆਂ ਸਾਰੀਆਂ ਟੁੰਬਾ ਵਾਲਾ ਬੈਗ ਹੀ ਲੈ ਗਏ ਪੈਸੇ ਵੀ ਲੈ ਗਏ ਸਾਡੇ ਇਹ